ਕਿਉਂਕਿ ਮਾਸਟਰ ਉਦੋਂ ਨਾ ਭਜਾਉਂਦੇ ਹੁੰਦੇ ਸੀ, ਦੂਜੇ ਪਿੰਡ ਤੱਕ ਭਜਾਉਂਦੇ ਸੀ ਨਾ, ਸਾਨੂੰ ਵੀ ਭਜਾਉਂਦੇ ਹੁੰਦੇ ਸੀਗੇ। ਭੱਜਣ 'ਚ ਪਹਿਲੇ ਨੰਬਰ ਤੇ ਆਉਂਦੇ ਸੀ ਅਸੀਂ।
ਸਕੂ
ਮਾਸਟਰ ਕਹਿੰਦੇ ਯਾਰ ਸਾਨੂੰ ਸ਼ੱਕ ਹੈ ਇਹ ਬੰਦੇ ਤੇ ਵੀ ਇਹ ਪਹਿਲੇ ਨੰਬਰ ਤੇ ਆ ਨਹੀਂ ਸਕਦਾ, ਪਰ ਆਉਂਦਾ ਕਿਵੇਂ ਹੈ?
ਉਹ ਕਿਵੇਂ ਆਉਂਦੇ ਸੀ ਫਿਰ?
ਅਸੀਂ ਕੀ ਕਰਨਾ, ਜਦੋਂ ਹੁਣ ਜਵਾਕ ਭੱਜਦੇ ਕਿੰਨੇ ਹੁੰਦੇ ਸੀ ਉਦੋਂ ਤਾਂ ਸਾਰਿਆਂ ਨੂੰ ਮੂਹਰੇ ਨਿਕਲ ਕੇ ਭੱਜ ਲੈਣਾ।
ਹੂੰ।
ਨਾਲ ਹੀ ਇੱਧਰ ਚਰੀ ਜੀ ਹੁੰਦੀ ਸੀ, ਪੱਠੇ ਜੇ ਲਾਏ ਵੇ, ਅਸੀਂ ਹੌਲੀ ਕਿਤੇ ਉਹ 'ਚ ਵੜ ਜਾਂਦੇ ਸੀ।
ਠੀਕ ਹੈ।
ਦੂਜਿਆਂ ਨੇ ਦਗੜ ਦਗੜ ਭੱਜੇ ਜਾਣਾ ਦੂਜੇ ਪਿੰਡ ਤੱਕ।
ਹਾਂ।
ਜਦੋਂ ਸਾਨੂੰ ਖੜਕਾ ਸੁਣਨਾ ਵੀ ਆ ਗਏ, ਅਸੀਂ ਮੂਹਰੇ ਨਿਕਲ ਕੇ ਫੇਰ ਭੱਜ ਲੈਣਾ।
ਠੀਕ ਹੈ। ਠੀਕ ਹੈ।
ਸਕੂਲ 'ਚ ਸਾਰਿਆਂ ਨਾਲੋਂ ਮੂਹਰੇ ਆ ਕੇ ਵੀ ਆਹ ਮਾਸਟਰਾਂ ਨੇ ਕਹਿਣਾ ਸ਼ਾਬਾਸ਼, ਪਹਿਲੇ ਨੰਬਰ ਤੇ ਇਹ ਹੈ। ਉਹਦਾ ਫੇਰ ਇੱਕ ਦਿਨ ਦੱਸਿਆ ਕਿਸੇ ਨੇ, ਵਿੱਚੋਂ ਚੁਗਲੀ ਕਰਤੀ, ਉਹ ਕਹਿੰਦੀ ਜੇ ਤਾਂ ਇੱਥੇ ਹੀ ਬਹਿ ਜਾਂਦੇ ਆ, ਇਹ ਕਦੋਂ ਜਾਂਦੇ ਆ?
ਹੂੰ।
ਉਧਰੋਂ ਪੀਟੀ ਨੇ ਉਧਰੋਂ ਸਕੂਟਰ ਮੂਹਰੇ ਲਾ ਲਿਆ।
ਠੀਕ ਹੈ।
ਸਾਨੂੰ ਤਾਂ, ਅਸੀਂ ਤਾਂ ਮਗਰ ਵੇਂਹਦੇ ਹੀ ਨਹੀਂ ਸੀ।
ਠੀਕ ਹੈ।
ਅਸੀਂ ਤਾਂ ਪੈੜ ਚਾਲ ਸੁਣੀ ਤੇ ਭੱਜ ਲਏ ਨਿਕਲ ਕੇ ਤਕੜ ਤਕੜ। ਜਦੋਂ ਸਕੂਲ 'ਚ ਵੜ ਕੇ ਮਗਰ ਝਾਕ ਕੇ ਪੀਟੀ ਆਵੇ, ਮੈਂ ਕਿਹਾ ਆਹ ਤਾਂ ਕੰਮ ਫੜੇ ਗਏ। ਉਹ ਕਹਿੰਦਾ ਮੈਂ ਤਾਂ ਹੀ ਅੱਗੇ ਆਉਂਦਾ ਸੀ, ਕਹਿੰਦਾ ਐਂ ਪਹਿਲੇ ਨੰਬਰ ਤੇ ਆਉਂਦੇ ਆ।